ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਨਕਮ ਟੈਕਸ ਡਿਪਾਰਟਮੈਂਟ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਮਹਾਰਾਸ਼ਟਰ ਦੇ ਨਾਸਿਕ ਦੇ ਵਿੱਚ ਇੱਕ ਵੱਡੀ ਰੇਡ ਕੀਤੀ ਗਈ ਹੈ। ਤਾਂ ਸਰਾਫਾ ਕਾਰੋਬਾਰੀ ਦੇ ਟਿਕਾਣਿਆਂ ਉੱਤੇ ਇਨਕਮ ਟੈਕਸ ਵਿਭਾਗ ਨੇ ਰੇਡ ਕੀਤੀ ਹੈ। ਜਿਹੜਾ ਕੁਝ ਉੱਥੋਂ ਬਰਾਮਦ ਹੋਇਆ ਹੈ, ਉਹਨੂੰ ਦੇਖ ਕੇ ਇਨਕਮ ਟੈਕਸ ਵਿਭਾਗ ਦੇ ਅਧਿਕਾਰੀਆਂ ਦੇ ਵੀ ਹੋਸ਼ ਉੱਡ ਜਾਂਦੇ ਨੇ। ਤਾਂ ਮੌਕੇ ਤੋਂ 26 ਕਰੋੜ ਰੁਪਏ ਦੀ ਨਕਦੀ ਅਤੇ 90 ਕਰੋੜ ਰੁਪਏ ਦੀ ਜਾਇਦਾਦ ਦੇ ਕਾਗਜ਼ ਨੇ ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਤਾਂ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਬਹੁਤ ਗੰਭੀਰਤਾ ਨਾਲ ਕੀਤੀ ਜਾ ਰਹੀ ਹੈ। ਆਮਦਨ ਕਰ ਵਿਭਾਗ ਨੇ ਸੋਨੇ ਦੇ ਵਪਾਰੀ ਦੇ ਕਈ ਟਿਕਾਣਿਆਂ ਉੱਤੇ ਛਾਪੇਮਾਰੀ ਕੀਤੀ ਹੈ, ਜਿੱਥੇ 26 ਕਰੋੜ ਰੁਪਏ ਦੀ ਨਕਦੀ ਅਤੇ 90 ਕਰੋੜ ਰੁਪਏ ਦੀ ਜਾਇਦਾਦ ਆ ਜਿਹੜੀ ਉਹ ਜ਼ਬਤ ਕੀਤੀ ਗਈ ਹੈ। ਆਮਦਨ ਕਰ ਵਿਭਾਗ ਦੇ ਵੱਲੋਂ 30 ਘੰਟੇ ਤੱਕ ਲਗਾਤਾਰ ਕਾਰਵਾਈ ਕੀਤੀ ਗਈ ਹੈ। ਇਨਕਮ ਟੈਕਸ ਵਿਭਾਗ ਦੀ ਟੀਮ ਨੇ ਨਾਸਿਕ ਦੇ ਕੈਨੇਡਾ ਕਾਰਨਰ ਇਲਾਕੇ ਦੇ ਵਿੱਚ ਸਥਿਤ ਸੁਰਾਨਾ ਜਵੈਲਰ ਅਤੇ ਇਸ ਦੇ ਹੋਰ ਟਿਕਾਣਿਆਂ ਉੱਤੇ ਛਾਪੇਮਾਰੀ ਕੀਤੀ। ਸਰਾਫਾ ਵਪਾਰੀ ਦੇ ਅਹਾਤੇ ਉੱਤੇ ਛਾਪੇਮਾਰੀ ਕਰਕੇ ਪੂਰੇ ਇਲਾਕੇ ਦੇ ਵਿੱਚ ਹਲਚਲ ਆ ਜਿਹੜੀ ਉਹ ਮਚਾ ਦਿੱਤੀ ਜਾਂਦੀ ਹੈ। ਟੈਕਸ ਚੋਰੀ ਦੇ ਸ਼ੱਕ ਵਿੱਚ ਇਹ ਰੇਡ ਆ ਜਿਹੜੀ ਉਹ ਕੀਤੀ ਗਈ ਸੀ। ਤਾਂ ਵਪਾਰੀ ਦੇ ਘਰ ਤੋਂ ਇੰਨੀ ਜ਼ਿਆਦਾ ਜਾਇਦਾਦ ਮਿਲੀ ਹੈ ਕਿ ਨੋਟਾਂ ਨੂੰ ਗਿਣਨ ਦੇ ਲਈ ਹੀ 14 ਘੰਟੇ ਨੇ ਜਿਹੜੇ ਉਹ ਲੱਗ ਜਾਂਦੇ ਨੇ। ਮਸ਼ੀਨਾਂ ਦੇ ਨਾਲ ਗਿਣਤੀ ਹੈ ਜਿਹੜੀ ਉਹ ਨੋਟਾਂ ਦੀ ਕੀਤੀ ਜਾਂਦੀ ਹੈ। ਨਾਸਿਕ, ਨਾਗਪੁਰ ਅਤੇ ਜਲਗਾਂਵ ਦੀਆਂ ਟੀਮਾਂ ਦੇ ਵੱਲੋਂ 50 ਤੋਂ 55 ਅਧਿਕਾਰੀਆਂ ਦੇ ਨਾਲ ਸੁਰਾਨਾ ਜਵੇਲਰ ਦੇ ਅਹਾਤੇ ਦੇ ਨਾਲ ਨਾਲ ਉਹਨਾਂ ਦੇ ਰੀਅਲ ਅਸਟੇਟ ਕਾਰੋਬਾਰ ਦੇ ਦਫ਼ਤਰ ਉੱਤੇ ਵੀ ਛਾਪੇਮਾਰੀ ਕੀਤੀ ਗਈ। ਦਰਅਸਲ ਪਿਛਲੇ ਕੁਝ ਦਿਨਾਂ ਤੋਂ ਟੈਕਸ ਚੋਰੀ ਕਰਨ ਵਾਲੇ ਕਾਰੋਬਾਰੀ ਇਨਕਮ ਟੈਕਸ ਵਿਭਾਗ ਦੀ ਰਡਾਰ ਤੇ ਨੇ। ਜਿਸ ਥਾਂ ਉੱਤੇ ਛਾਪੇਮਾਰੀ ਕੀਤੀ ਗਈ, ਉੱਥੇ ਵੱਡੀ ਗਿਣਤੀ ਵਿੱਚ ਪੁਲਿਸ ਵੀ ਤੈਨਾਤ ਕੀਤੀ ਗਈ ਸੀ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਨਕਮ ਟੈਕਸ ਡਿਪਾਰਟਮੈਂਟ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਮਹਾਰਾਸ਼ਟਰ ਦੇ ਨਾਸਿਕ ਦੇ ਵਿੱਚ ਇੱਕ ਵੱਡੀ ਰੇਡ ਕੀਤੀ ਗਈ ਹੈ। ਤਾਂ ਸਰਾਫਾ ਕਾਰੋਬਾਰੀ ਦੇ ਟਿਕਾਣਿਆਂ ਉੱਤੇ ਇਨਕਮ ਟੈਕਸ ਵਿਭਾਗ ਨੇ ਰੇਡ ਕੀਤੀ ਹੈ। ਜਿਹੜਾ ਕੁਝ ਉੱਥੋਂ ਬਰਾਮਦ ਹੋਇਆ ਹੈ, ਉਹਨੂੰ ਦੇਖ ਕੇ ਇਨਕਮ ਟੈਕਸ ਵਿਭਾਗ ਦੇ ਅਧਿਕਾਰੀਆਂ ਦੇ ਵੀ ਹੋਸ਼ ਉੱਡ ਜਾਂਦੇ ਨੇ। ਤਾਂ ਮੌਕੇ ਤੋਂ 26 ਕਰੋੜ ਰੁਪਏ ਦੀ ਨਕਦੀ ਅਤੇ 90 ਕਰੋੜ ਰੁਪਏ ਦੀ ਜਾਇਦਾਦ ਦੇ ਕਾਗਜ਼ ਨੇ ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਤਾਂ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਬਹੁਤ ਗੰਭੀਰਤਾ ਨਾਲ ਕੀਤੀ ਜਾ ਰਹੀ ਹੈ। ਆਮਦਨ ਕਰ ਵਿਭਾਗ ਨੇ ਸੋਨੇ ਦੇ ਵਪਾਰੀ ਦੇ ਕਈ ਟਿਕਾਣਿਆਂ ਉੱਤੇ ਛਾਪੇਮਾਰੀ ਕੀਤੀ ਹੈ, ਜਿੱਥੇ 26 ਕਰੋੜ ਰੁਪਏ ਦੀ ਨਕਦੀ ਅਤੇ 90 ਕਰੋੜ ਰੁਪਏ ਦੀ ਜਾਇਦਾਦ ਆ ਜਿਹੜੀ ਉਹ ਜ਼ਬਤ ਕੀਤੀ ਗਈ ਹੈ। ਆਮਦਨ ਕਰ ਵਿਭਾਗ ਦੇ ਵੱਲੋਂ 30 ਘੰਟੇ ਤੱਕ ਲਗਾਤਾਰ ਕਾਰਵਾਈ ਕੀਤੀ ਗਈ ਹੈ। ਇਨਕਮ ਟੈਕਸ ਵਿਭਾਗ ਦੀ ਟੀਮ ਨੇ ਨਾਸਿਕ ਦੇ ਕੈਨੇਡਾ ਕਾਰਨਰ ਇਲਾਕੇ ਦੇ ਵਿੱਚ ਸਥਿਤ ਸੁਰਾਨਾ ਜਵੈਲਰ ਅਤੇ ਇਸ ਦੇ ਹੋਰ ਟਿਕਾਣਿਆਂ ਉੱਤੇ ਛਾਪੇਮਾਰੀ ਕੀਤੀ। ਸਰਾਫਾ ਵਪਾਰੀ ਦੇ ਅਹਾਤੇ ਉੱਤੇ ਛਾਪੇਮਾਰੀ ਕਰਕੇ ਪੂਰੇ ਇਲਾਕੇ ਦੇ ਵਿੱਚ ਹਲਚਲ ਆ ਜਿਹੜੀ ਉਹ ਮਚਾ ਦਿੱਤੀ ਜਾਂਦੀ ਹੈ। ਟੈਕਸ ਚੋਰੀ ਦੇ ਸ਼ੱਕ ਵਿੱਚ ਇਹ ਰੇਡ ਆ ਜਿਹੜੀ ਉਹ ਕੀਤੀ ਗਈ ਸੀ। ਤਾਂ ਵਪਾਰੀ ਦੇ ਘਰ ਤੋਂ ਇੰਨੀ ਜ਼ਿਆਦਾ ਜਾਇਦਾਦ ਮਿਲੀ ਹੈ ਕਿ ਨੋਟਾਂ ਨੂੰ ਗਿਣਨ ਦੇ ਲਈ ਹੀ 14 ਘੰਟੇ ਨੇ ਜਿਹੜੇ ਉਹ ਲੱਗ ਜਾਂਦੇ ਨੇ। ਮਸ਼ੀਨਾਂ ਦੇ ਨਾਲ ਗਿਣਤੀ ਹੈ ਜਿਹੜੀ ਉਹ ਨੋਟਾਂ ਦੀ ਕੀਤੀ ਜਾਂਦੀ ਹੈ। ਨਾਸਿਕ, ਨਾਗਪੁਰ ਅਤੇ ਜਲਗਾਂਵ ਦੀਆਂ ਟੀਮਾਂ ਦੇ ਵੱਲੋਂ 50 ਤੋਂ 55 ਅਧਿਕਾਰੀਆਂ ਦੇ ਨਾਲ ਸੁਰਾਨਾ ਜਵੇਲਰ ਦੇ ਅਹਾਤੇ ਦੇ ਨਾਲ ਨਾਲ ਉਹਨਾਂ ਦੇ ਰੀਅਲ ਅਸਟੇਟ ਕਾਰੋਬਾਰ ਦੇ ਦਫ਼ਤਰ ਉੱਤੇ ਵੀ ਛਾਪੇਮਾਰੀ ਕੀਤੀ ਗਈ। ਦਰਅਸਲ ਪਿਛਲੇ ਕੁਝ ਦਿਨਾਂ ਤੋਂ ਟੈਕਸ ਚੋਰੀ ਕਰਨ ਵਾਲੇ ਕਾਰੋਬਾਰੀ ਇਨਕਮ ਟੈਕਸ ਵਿਭਾਗ ਦੀ ਰਡਾਰ ਤੇ ਨੇ। ਜਿਸ ਥਾਂ ਉੱਤੇ ਛਾਪੇਮਾਰੀ ਕੀਤੀ ਗਈ, ਉੱਥੇ ਵੱਡੀ ਗਿਣਤੀ ਵਿੱਚ ਪੁਲਿਸ ਵੀ ਤੈਨਾਤ ਕੀਤੀ ਗਈ ਸੀ।